ਸਾਹਿਬ, ਅੱਜ ਕਮਿਸ਼ਨਰ ਅ, ਨਗਰ ਨਿਗਮ ਨੂੰ ਮਿਲ ਕੇ ਆਇਆ, ਕੀ ਮਸਲਾ ਸੀਗਾ ਅੱਜ ਤੁਹਾਡੇ ਨਾਲ ਅ, ਰੇਹੜੀ ਵਾਲੇ ਵੀ ਹੈਗੇ ਨਾਲ?
ਦੇਖੋ, ਅੱਜ ਅਸੀਂ ਕਾਰਪੋਰੇਟ ਕਮਿਸ਼ਨਰ ਨੂੰ ਮਿਲੇ ਆ। ਯੂਟੀ ਮਾਰਕੀਟ ਜਿਹੜੇ ਸਾਹਮਣੇ ਆ, ਸਭ ਤੋਂ ਪਹਿਲਾਂ ਉੱਥੇ ਰੇਹੜੀਆਂ ਅੰਦਰ ਲੱਗਦੀਆਂ ਸੀਗੀਆਂ। ਕਿਸੇ ਦੀ ਸ਼ਿਕਾਇਤ ਤੇ, ਸਾਨੂੰ ਪਤਾ ਨਹੀਂ ਕੌਣ ਹੈ, ਉਹਨੇ ਸ਼ਿਕਾਇਤ ਤੇ ਰੇਹੜੀਆਂ ਜਿਹੜੀਆਂ ਮਾਰਕੀਟ ਚੋਂ ਕਰਾ ਕੇ ਬਾਹਰ ਲਵਾ ਦਿੱਤੀਆਂ। ਬਾਹਰ ਰੇਹੜੀਆਂ ਲੱਗੀਆਂ ਨੇ। ਹੁਣ ਜਿਹੜੀਆਂ ਲੱਗੀਆਂ, ਜਿਹੜੇ ਪੁਰਾਣੇ ਵੈਂਡਿੰਗ ਜ਼ੋਨ 'ਚ ਉਹ ਰੇਹੜੀਆਂ ਸੀਗੀਆਂ, ਉਹਨਾਂ ਨੂੰ ਬਾਹਰ ਲਵਾ ਕੇ ਹੁਣ ਉਹ ਵੀ ਉਧਰ ਨੂੰ ਚੁਕਾਈ ਜਾ ਰਿਹਾ ਹੈ। ਚੂਜ਼ ਸਿਰਫ ਜਿਹੜੇ ਇਹ ਰੇਹੜੀ ਵਾਲੇ ਆ, ਸਿਰਫ ਇਹਨਾਂ ਨੂੰ ਚੁਕਾਇਆ ਜਾ ਰਿਹਾ, ਜਿਹੜੇ ਬਾਕੀ ਆ, ਬਾਕੀਆਂ ਨੂੰ ਤੰਗ ਨਹੀਂ ਕੀਤਾ ਜਾ ਰਿਹਾ।
ਕੀ ਕਾਰਨ ਇਹਨਾਂ ਨੂੰ ਚੁਕਾਇਆ ਜਾਂਦਾ?
ਮਤਲਬ ਮੈਨੂੰ ਤਾਂ ਲੱਗਦਾ ਵੀ ਇਹ 'ਚ ਦਾਲ 'ਚ ਕੁਛ ਕਾਲਾ ਹੈ।
ਇਹ ਦਾਲ ਹੀ ਕਾਲੀ ਸਾਰੀ।
ਮੈਨੂੰ ਤਾਂ ਲੱਗਦਾ ਵੀ ਦਾਲ 'ਚ ਕੁਛ ਕਾਲਾ ਜੀ।
ਪਰ ਡਾਕਟਰ ਸਾਹਿਬ, ਤੁਸੀਂ ਤੇ ਬੜੀ ਚੰਗੀ ਤਰ੍ਹਾਂ ਦਾਲ ਤੇ ਕਾਲੇ ਦੋਨਾਂ ਨੂੰ ਜਾਣਦੇ, ਕਾਰਨ ਤਾਂ ਕੁਝ ਹੋਣਾ ਹੈ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਲੋਕ ਇਹ ਰੇਹੜੀ ਫੜੀ ਵਾਲਿਆਂ ਨੂੰ ਖਰਾਬ ਕਰ ਰਹੇ ਆ, ਅੱਗੇ ਜਿਹੜੀ ਸਰਕਾਰ ਸੀਗੀ ਕਾਂਗਰਸ, ਉਹਨਾਂ ਨੇ ਤੰਗ ਕੀਤਾ ਸੀ ਰੇਹੜੀ ਵਾਲਿਆਂ ਨੂੰ, ਤੇ ਤੁਸੀਂ ਦੇਖ ਲਓ ਉਹਨਾਂ ਦਾ ਹਸ਼ਰ ਕੀ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ। ਕਿਉਂਕਿ ਗਰੀਬਾਂ ਨੂੰ ਤੰਗ ਕਰਨਾ ਜਿਹੜਾ, ਚਾਹੇ ਮੈਂ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਔਰ ਮੈਂ ਜਿਹੜਾ ਉਹ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ, ਕਿ ਜਿਹੜੀ ਰੋਟੀ ਰੋਜੀ ਹੈ ਇਹ ਸਰਕਾਰ ਦੇ ਰਹੀ ਹੈ, ਜਿਹੜਾ ਪ੍ਰਸ਼ਾਸਨ ਹੈ ਰੋਟੀ ਰੋਜੀ ਜਿਹੜਾ ਉਹ ਖੁਦ ਹੀ ਕੋਸ਼ਿਸ਼ ਕਰ ਰਿਹਾ।
ਡਾਕਟਰ ਸਾਹਿਬ, ਸਵਾਲ ਤੇ ਇਹੀ ਨੇ, ਪਿਕ ਐਂਡ ਚੂਜ਼ ਕਿਉਂ? ਸਾਰਿਆਂ ਦੇ ਇੱਕੋ ਤਰਫਾ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ? ਕਈਆਂ ਨੂੰ ਕਾਰਵਾਈ ਕੀਤੀ ਜਾ ਰਹੀ, ਕਈਆਂ ਰੇਹੜੀਆਂ ਉੱਥੇ ਲੱਗੀਆਂ ਹੋਈਆਂ।
ਪੂਰੇ ਸ਼ਹਿਰ 'ਚ ਅਗਰ ਦੇਖਿਆ ਜਾਵੇ ਤਾਂ
ਦੇਖੋ, ਗੱਲ ਇਹ ਹੈ ਜੀ, ਮੈਂ ਜੋ ਮਹਿਸੂਸ ਕਰਦਾ ਕਿ ਕੁਝ ਮੁਲਾਜ਼ਮ ਜਿਹੜੇ ਆ ਨਾ, ਉਹ ਵੀ ਖਰਾਬ ਕਰਦੇ ਪਏ।
ਮਾਨ ਸਰਕਾਰ ਤੇ ਕਹਿ ਰਹੀ ਜਿਹੜਾ ਖਰਾਬ ਹੈ, ਉਹਨਾਂ ਨੂੰ ਦੱਸਿਆ ਜਾਵੇ ਉਹਨਾਂ ਖਰਾਬ ਹੈ।
ਜਿਹੜੇ ਜਿਹੜੇ ਦੇਖੋ ਦੇਖੋ, ਮੇਰੀ ਬੇਨਤੀ ਸੁਣੋ ਜੀ, ਤੁਹਾਡੇ ਮਾਧਿਅਮ ਤੋਂ ਹੀ ਹੈ, ਜਿੰਨਾ ਪ੍ਰਸ਼ਾਸਨ ਹੈ, ਆਈਏਐਸ ਲੌਬੀ ਹੈ, ਪੀਸੀਐਸ ਲੌਬੀ ਹੈ, ਆਈਪੀਐਸ ਲੌਬੀ ਹੈ, ਮੈਨੂੰ ਲੱਗਦਾ ਵੀ ਇਹ ਸਰਕਾਰ ਨੂੰ ਖਰਾਬ ਔਰ ਸਰਕਾਰ ਦੀ ਛਵੀ ਨੂੰ ਖਰਾਬ ਜਿਹੜੇ ਆ ਉਹ ਕਰ ਰਹੇ ਆ।
ਡਾਕਟਰ ਸਾਹਿਬ, ਮੰਗ ਪੱਤਰ ਕੀ ਦਿੱਤਾ ਔਰ ਕਮਿਸ਼ਨਰ ਸਾਹਮਣੇ ਕੀ ਕਿਹਾ?
ਮੰਗ ਕਮਿਸ਼ਨਰ ਸਾਹਿਬ ਕਹਿੰਦਾ ਵੀ ਜੋ ਕਾਨੂੰਨ ਕਰੇਗਾ, ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਕਿ ਜੇ ਕਾਰਪੋਰੇਸ਼ਨ ਇੱਥੇ ਕਾਰਵਾਈ ਕਰੇਗੀ ਨਾ, ਤੇ ਬਿਲਕੁਲ ਅਸੀਂ ਉੱਥੇ ਕਾਰਪੋਰੇਸ਼ਨ ਦੇ ਖਿਲਾਫ ਜਿਹੜਾ ਧਰਨਾ ਵੀ ਲਾਵਾਂਗੇ ਔਰ ਉਹ ਮੁਜ਼ਾਹਰਾ ਵੀ ਕਰਾਂਗੇ।
ਤੇ ਬਾਕ- ਬਾਕੀਆਂ ਲਈ ਕੀ ਕਾਨੂੰਨ ਕਰਦਾ ਪਿਆ ਜਿਹੜੇ ਹੁਣ ਲੱਗੀਆਂ ਰੇਹੜੀਆਂ?
ਦੇਖੋ, ਗੱਲ ਇਹ ਹੈ ਜੀ, ਇਹ ਤੇ ਜਿਹੜੇ ਇਹ ਰੇਹੜੀਆਂ ਵਾਲੇ ਹੈ, ਇਹਨਾਂ ਨੂੰ ਹੀ ਕੱਲ ਚੁੱਕਿਆ ਗਿਆ, ਬਾਕੀਆਂ ਨੂੰ ਚੁੱਕਿਆ ਗਿਆ।
ਜੇਬ ਤੇ ਨਹੀਂ ਗਰਮ ਹੋਈ ਜੀ ਕਿਸੇ ਦੀ?
ਮੈਨੂੰ ਲੱਗਦਾ ਤੇ ਇਦਾਂ ਹੀ ਹੈ ਜੀ। ਹੁਣ ਮੈਂ ਤੇ ਦੇਖੋ, ਮੇਰੇ ਕੋਲ ਕੋਈ ਪ੍ਰੂਫ ਹੋਵੇ ਨਾ ਤੇ ਮੈਂ ਤੁਹਾਨੂੰ ਉਸ ਵੇਲੇ ਦੇਣਾ ਪ੍ਰੈਸ ਨੂੰ।
ਪਰ ਡਾਕਟਰ ਸਾਹਿਬ, ਕਾਂਗਰਸ ਦਾ ਹਸ਼ਰ ਹੋਇਆ ਸੀ ਕਿ ਜੇ ਇਹੀ ਹਾਲ ਰਿਹਾ ਤੇ ਆਮ ਆਦਮੀ ਪਾਰਟੀ ਦਾ ਵੀ।
ਤੇ ਦੇਖੋ ਯਾਰ, ਦੇਖੋ, ਬਾਕੀ ਸਟੇਟਾਂ 'ਚ ਵੀ ਹੋ ਰਿਹਾ। ਦੇਖੋ, ਗੱਲ ਇਹ ਆ ਵੀ ਅਸੀਂ ਆਪਣੀ ਪਾਰਟੀ ਨੂੰ ਆਗਾਹ ਕਰਾਂਗੇ ਕਿ ਇਦਾਂ ਨਾ ਕਰੋ, ਕਿਉਂਕਿ ਜਿਹੜੀ ਵੋਟ ਹੈ ਉਹ ਹਮੇਸ਼ਾ ਗਰੀਬ ਲੋਕ ਹੀ ਪਾਉਂਦੇ ਨੇ, ਜਿਹੜੇ ਤਗੜੇ ਬੰਦੇ ਉਹ ਤੇ ਵੋਟਾਂ ਪਾਉਣ ਹੀ ਨਹੀਂ ਜਾਂਦੇ।
ਸਰਕਾਰੀ ਪਰਚੀ ਲਵਾ ਦਿਓ ਫਿਰ ਇਹਨਾਂ ਦੀ ਰੇਹੜੀ ਤੇ।
ਅਸੀਂ ਦੇਖੋ, ਗੱਲ ਇਹ ਹੈ ਵੀ ਟਾਊਨ ਵੈਂਡਿੰਗ ਜ਼ੋਨ ਜਿਹੜੇ ਆ ਉਹ ਸ਼ਹਿਰ 'ਚ ਚੂਜ਼ ਹੋਇਆ, ਪਰ ਹੁਣ ਕਮਿਸ਼ਨਰ ਸਾਹਿਬ ਕਹਿੰਦੇ ਵੈਂਡਿੰਗ ਜ਼ੋਨ ਬਣੇ ਹੀ ਨਹੀਂ। ਮੈਂ ਇਸ ਗੱਲ ਤੇ ਰਾਜੀ ਨਹੀਂ, ਕਿਉਂਕਿ ਜਦੋਂ ਸਰਕਾਰ ਨੇ ਬਤਾਲੀ ਤਰਤਾਲੀ ਵੈਂਡਿੰਗ ਜ਼ੋਨ ਜਿਹੜੇ ਆ ਉਹ ਚੂਜ਼ ਬਣਾਏ ਸੀਗੇ, ਹੁਣ ਇਹ ਕਹਿ ਰਹੇ ਕਮਿਸ਼ਨਰ, ਮੈਨੂੰ ਤੇ ਇਹ ਲੱਗਦਾ ਯਾਰ ਕਮਿਸ਼ਨਰ ਸਾਹਿਬ ਨੂੰ ਪਤਾ ਹੀ ਨਹੀਂ ਲੱਗਦਾ।
ਬਣਾ ਪਰ ਡਾਕਟਰ ਸਾਹਿਬ, ਰੇਹੜੀ ਵਾਲੇ ਵੈਂਡਿੰਗ ਜ਼ੋਨ ਦੇ ਤੇ ਵਿੱਚ ਜਾਣ ਨੂੰ ਤਿਆਰ ਨਹੀਂ ਹੈ। ਸਰਕਾਰਾਂ ਨਾਲ ਮੇਲ ਮਿਲਾਪ ਤਾਂ ਹੋ ਨਹੀਂ ਪਾਉਂਦਾ ਵਾ, ਆਪਣੀ ਮਰਜ਼ੀ ਨਾਲ ਜੇ ਰਿਆਲਟੀ ਚੌਂਕ ਦੇ ਬਾਹਰ ਕਰੀਏ, ਉਹ ਵੀ ਇਲੀਗਲ ਰੇਹੜੀਆਂ ਕਿੰਨੀਆਂ ਲੱਗੀਆਂ, ਉਹਨਾਂ ਨੇ ਤੇ ਕਰੋੜਾਂ ਰੁਪਏ ਦੀ ਜਗ੍ਹਾ ਨੂੰ ਅੱਡਾ ਬਣਾ ਲਿਆ ਪੂਰਾ।
ਦੇਖੋ, ਗੱਲ ਇਹ ਹੈ ਜੀ, ਜਿਹੜਾ ਸਟਰੀਟ ਵੈਂਡਰ ਐਕਟ ਹੈ ਉਹ ਵੈਕਟ ਜਿਹੜਾ ਹੈ, ਉਹਦੇ ਅਧੀਨ ਜਿਹੜਾ ਵੈਂਡਿੰਗ ਜ਼ੋਨ ਬਣੇ ਆ, ਬਣੇ ਵੀ ਹੈਗੇ। ਜਿਹੜੇ ਵੈਂਡਿੰਗ ਜ਼ੋਨ ਬਣ ਗਏ ਆ, ਉਹਨਾਂ ਤੇ ਹਜੇ ਤੱਕ ਇਹਨਾਂ ਨੇ ਕਾਰਵਾਈ ਸ਼ੁਰੂ ਨਹੀਂ ਕੀਤੀ ਕੋਈ। ਜੇ ਵੈਂਡਿੰਗ ਜ਼ੋਨ ਬਣ ਗਏ, ਅਸੀਂ ਸਰਕਾਰ ਨੂੰ ਤਹਿਬ ਜਿਹੜਾ ਕਿਰਾਇਆ ਉਹ ਵੀ ਦੇਣ ਨੂੰ ਤਿਆਰ ਆ।
ਹੁਣ ਜਿਹੜੀ ਇਹਨਾਂ ਦੇ ਰੇਹੜੀਆਂ ਜ਼ਬਤ ਕੀਤੀਆਂ ਗਈਆਂ
ਇਹ ਗੱਲ ਕੋਈ ਮੇਰੀ ਬੇਨਤੀ ਸੁਣੋ, ਅਸੀਂ ਉਹ ਵੀ ਦੇਣ ਨੂੰ ਤਿਆਰ ਆ, ਠੀਕ ਹੈ। ਦੇਖੋ, ਗੱਲ ਇਹ ਆ ਵੀ ਜਿੰਨਾ ਤੱਕ ਦੇਖੋ ਹਰ ਪੰਜ ਸਾਲ ਬਾਅਦ ਜਿਹੜਾ ਅਹ ਜਿਹੜਾ ਸਟਰੀਟ ਵੈਂਡਰ ਐਕਟ ਦੋ ਹਜ਼ਾਰ ਚੌਦਾਂ, ਹਰ ਪੰਜ ਸਾਲ ਬਾਅਦ ਜਿਹੜਾ ਨਾ ਇਹਦਾ ਸਰਵੇ ਹੁੰਦਾ। ਦੋ ਹਜ਼ਾਰ ਚੌਦਾਂ ਦਾ ਜਿਹੜਾ ਸਟਰੀਟ ਵੈਂਡਰ ਐਕਟ ਹੈ, ਉਹ ਬਣ ਕੇ ਸਾਰੇ ਦੇਸ਼ 'ਚ ਲਾਗੂ ਹੈ। ਸਾਡੀ ਯੂਨੀਅਨ ਨੇ ਜਿਹੜੀ ਨੈਸ਼ਨਲ ਹਾਕਰ ਫੈਡਰੇਸ਼ਨ ਨੇ ਸਾਰੇ ਦੇਸ਼ 'ਚ ਲਾਗੂ ਕਰਵਾਇਆ। ਪਰ ਬੜੀ ਮਾੜੀ ਗੱਲ ਆ ਵੀ ਜੋ ਸਰਵੇ ਪਹਿਲਾਂ ਹੋ ਗਿਆ, ਦੁਬਾਰਾ ਪੰਜ ਸਾਲ ਤੋਂ ਬਾਅਦ ਸਰਵੇ ਹੋਇਆ ਹੀ ਨਹੀਂ, ਠੀਕ ਹੈ। ਜਿਹੜੇ ਵੈਂਡਿੰਗ ਟਾਊਨ ਵੈਂਡਿੰਗ ਕਮੇਟੀ ਸੀ, ਮੈਨੂੰ ਲੱਗਦਾ ਉਹ ਵੀ ਖਤਮ ਕਰਤੀ ਹੈ, ਕਿਉਂਕਿ ਹੁਣ ਮੈਂ ਉਹਨੂੰ ਪੁੱਛਿਆ ਨਾ ਉਹ ਆਪਣਾ ਜੋ ਸਾਡੇ ਕਮਿਸ਼ਨਰ ਕਹਿੰਦਾ ਵੈਂਡਿੰਗ ਕਮੇਟੀ ਆਈ ਨਹੀਂ। ਜੇ ਕਮੇਟੀ ਹੈ ਨਹੀਂ, ਫਿਰ ਕਮੇਟੀ ਬਣਾਈ ਕਿਉਂ ਨਹੀਂ? ਉਹਦੇ ਵਾਸਤੇ ਇਲੈਕਸ਼ਨ ਹੁੰਦਾ, ਇਲੈਕਸ਼ਨ ਕਿਉਂ ਨਹੀਂ ਕਰਾਇਆ? ਇਹ ਕਸੂਰ ਜਿਹੜਾ ਹੈ ਕਾਰਪੋਰੇਸ਼ਨ ਦਾ ਵਾ। ਅਸੀਂ ਇਹ ਕਾਰਪੋਰੇਸ਼ਨ ਨੂੰ ਅਗਾਹ ਕਰਦੇ ਹਾਂ ਕਿ ਜੇ ਤੁਸੀਂ ਸਾਡੀਆਂ ਦੁਬਾਰਾ ਉੱਥੋਂ ਰੇਹੜੀਆਂ ਚੂਜ਼ ਕੀਤੀਆਂ, ਚੁੱਕੀਆਂ, ਤੇ ਉਹਦੇ ਵਾਸਤੇ ਅਸੀਂ ਧਰਨੇ ਪ੍ਰਦਰਸ਼ਨ ਜਿਹੜੇ ਆ ਉਹ ਲਾਵਾਂ ਕਰਾਂਗੇ।
ਇਹਨਾਂ ਦੀਆਂ ਰੇਹੜੀਆਂ ਕਦੋਂ ਮਿਲ ਰਹੀਆਂ ਵਾਪਸ ਇਹਨਾਂ ਨੂੰ, ਕੋਈ ਗੱਲ ਹੋਈ?
ਦੇਖੋ ਜੀ, ਰੇਹੜੀਆਂ ਜਿਹੜੀਆਂ ਚੁ- ਚੁੱਕੀਆਂ ਨੇ, ਅਸੀਂ ਹੁਣ ਲੈ ਲਾਂਗੇ ਹੁਣੇ ਜਾ ਕੇ। ਉਹ ਤਾਂ ਸਟੇਟ ਅਫਸਰ ਦਾ ਕੰਮ, ਉਹਨੂੰ ਕਹਾਂਗੇ ਵੀ ਸਾਡੀਆਂ ਰੇਹੜੀਆਂ ਦਿਓ।
ਹੂੰ ਤੇ ਦੁਬਾਰਾ ਫਿਰ ਕਾਰਵਾਈ ਨਾ ਹੋ ਜਾਏ ਕਿਤੇ।
ਕਾਰਵਾਈ ਕਿਉਂ? ਤੇ ਆਪਾਂ ਉੱਥੇ ਦੇਖੋ ਜੀ, ਜੇ ਕਾਰਵਾਈ ਉਹ ਕਰਨਗੇ ਤੇ ਅਸੀਂ ਵੀ ਕਾਰਵਾਈ ਕਰਾਂਗੇ।
ਪਰਚੀ ਫੀਸ ਦੇਣ ਨੂੰ ਤਿਆਰ ਹੋ?
ਬਿਲਕੁਲ ਦੇਣ ਨੂੰ ਤਿਆਰ ਹਾਂ। ਅਸੀਂ ਸਫਾਈ ਦਾ ਧਿਆਨ ਰੱਖਦੇ ਹਾਂ, ਟ੍ਰੈਫਿਕ ਦੀ ਸਮੱਸਿਆ ਨਹੀਂ ਆਉਂਦੀ ਸੀ, ਫਿਰ ਸਾਨੂੰ ਖਰਾਬ ਕੀਤਾ ਜਾ ਰਿਹਾ ਤਾਂ ਬਹੁਤ ਮਾੜੀ ਗੱਲ ਹੈ।
ਧੱਕਾ।
ਅੱਜ ਤੱਕ ਜੀ ਇਹਨਾਂ ਨੂੰ ਪੁੱਛ ਲਓ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।